ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਗੱਗੂ ਗਿੱਲ ਦੀ ਆਵਾਜ਼ 'ਚ ਯਾਰ ਵਾਕਈ ਵੀ ਬੜਾ ਪਿਆਰਾ ਡਾਇਲੋਗ ਬੋਲ ਗਿਆ ਤੇ ਸਾਰਿਆਂ ਨੂੰ ਜਵਾਬ ਵੀ ਦੇ ਗਿਆ ਕਿ ਮੁੜ ਕੇ ਆਉਂਦੇ ਨੇ ਸੂਰਮੇ, ਸੂਰਮੇ ਕਦੇ ਮੁੱਕਦੇ ਨਹੀਂ। ਗੱਗੂ ਗਿੱਲ ਦਾ ਵੀ ਫੈਨ ਸੀ ਤੇ ਸਿੱਧੂ ਦਾ ਵੀ ਕੱਟੜ ਫੈਨ ਸੀ। ਯਾਦਗਾਰ ਤੇ ਆ ਗਿਆ, ਕਹਿੰਦਾ ਮੇਰੀ ਬਣਾਓ ਵੀਡੀਓ, ਤੇ ਮੇਰੀ ਵੀਡੀਓ ਸੁਣ ਕੇ ਲੋਕਾਂ ਨੂੰ ਬੜੀ ਹੈਰਾਨੀ ਹੋਊਗੀ, ਕਿਉਂਕਿ ਜਿਹੜਾ ਇਹਨੇ ਡਾਇਲੋਗ ਸੁਣਾਇਆ ਨਾ ਯਾਰ, ਕਿਤੇ ਨਾ ਕਿਤੇ ਰੂਹ ਨੂੰ ਵੀ ਖੁਸ਼ ਕਰਦਾ ਵੀ ਕਹਿੰਦਾ ਸੂਰਮੇ ਹੀ ਮੁੜ ਕੇ ਆਉਂਦੇ ਹੁੰਦੇ ਨੇ, ਕਿ ਜੇ ਵਿਰਲੇ ਲੋਕ ਹੁੰਦੇ ਨੇ ਜਿਹੜੇ ਕਦੇ ਮੁੜ ਕੇ ਆਉਂਦੇ ਨੇ, ਕਿਉਂਕਿ ਸਿੱਧੂ ਮੂਸੇਵਾਲਾ ਜਿਵੇਂ ਗਿਆ ਸੀ ਉਸੇ ਤਰੀਕੇ ਦੇ ਨਾਲ ਉਹਨੇ ਵਾਪਸੀ ਕੀਤੀ ਹੈ। ਤੇ ਇਹ ਨੌਜਵਾਨ ਸਿੱਧੂ ਮੂਸੇਵਾਲੇ ਤੇ ਗੱਗੂ ਗਿੱਲ ਦਾ ਬੜਾ ਫੈਨ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਸਿੱਧੂ ਦਾ ਘਰੇ ਨਾਮ ਗੱਗੂ ਰੱਖਿਆ ਹੋਇਆ ਸੀ, ਕਿਉਂਕਿ ਪਰਿਵਾਰ ਨੂੰ ਗੱਗੂ ਗਿੱਲ ਬੜਾ ਪਸੰਦ ਹੈ ਤੇ ਗੱਗੂ ਗਿੱਲ ਦੀ ਛਵੀ ਨੂੰ ਕੌਣ ਨਹੀਂ ਜਾਣਦਾ ਦੋਸਤੋ। ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰੋ ਕਿ ਕੀ ਹੈ ਇਹ ਬਾਈ ਦੀ ਆਵਾਜ਼ ਗੱਗੂ ਗਿੱਲ ਦੇ ਨਾਲ ਮਿਲਦੀ ਹੈ। ਪਹਿਲਾਂ ਤਾਂ ਆਪਾਂ ਗੱਲਬਾਤ ਸੁਣਦੇ ਹਾਂ ਬਾਈ ਦੀ।
ਨਾਮ ਹੈ ਜੀ ਮੇਰਾ ਬਲਵਿੰਦਰ ਢਿੱਲੋਂ। ਬਾਈ ਮੈਂ ਸਮਾਧ ਤੇ ਪਤਾ ਕੀ ਹੈ ਵੀ ਅੱਜ ਜਿਹੜਾ ਬਾਈ ਨੇ ਜਿਹੜਾ ਦੁਬਾਰੇ ਜਨਮ ਲਿਆ ਨਾ, ਉਹਦੀ ਖੁਸ਼ੀ ਦੇ ਵਿੱਚ ਮੈਂ ਡਾਇਲੌਗ ਬੋਲਣਾ ਚਾਹੁੰਦਾ ਤੇ ਲੋਕਾਂ ਨੂੰ ਪਤਾ ਲੱਗੇ ਕਿ ਸੂਰਮਾ ਧਰਤੀ ਤੇ ਦੁਬਾਰੇ ਆ ਚੁੱਕਿਆ। ਕੁਝ ਲੋਕ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦੇ ਐ ਕਿ ਉਹਨਾਂ ਤੋਂ ਬਾਅਦ ਮਾਵਾਂ ਨੇ ਸੂਰਮੇ ਜੰਮਣੇ ਬੰਦ ਕਰ ਦਿੱਤੇ ਐ, ਪਰ ਹੁਣ ਇਹ ਸੂਰਮਾ ਇਸ ਧਰਤੀ ਤੇ ਦੁਬਾਰੇ ਆ ਚੁੱਕਿਆ ਹੈ, ਸਿੱਧੂ ਮੂਸੇਵਾਲਾ। ਓਏ ਜੱਟ ਜਿੱਧਰ ਦੀ ਵੀ ਲੰਘੇ, ਛਵੀ ਦੀ ਧਾਰ ਵੇਖ ਕੇ ਲੋਕਾਂ ਦੇ ਸਾਹ ਹਲਕ 'ਚ ਹੀ ਅੜ ਜਾਣ। ਇਹ ਬਾਈ ਪਤਾ ਇਹ ਗੁੱਗੂ ਗਿੱਲ ਜੀ ਦੇ ਤਕੜੇ ਫੈਨ ਸੀ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਇਹਨਾਂ ਦਾ ਛੋਟਾ ਹੁੰਦਾ ਦਾ ਨਾਂ ਸੀ ਗੁੱਗੂ। ਮੈਂ ਗੁੱਗੂ ਗਿੱਲ ਦਾ ਫੈਨ ਪੂਰਾ ਤਕੜਾ ਹੀ ਹਾਂ ਤੇ ਬਾਈ ਵੀ ਪੂਰਾ ਤਕੜਾ ਹੀ ਸੀ, ਇਸ ਕਰਕੇ ਸਾਡੇ ਚੱਕਰ ਵੱਧ ਮਿਲਦੇ ਸੀ ਜ਼ਿਆਦੇ। ਬਾਈ ਜਿੰਨੀ ਵੀ ਕਹਿ ਸਕੇ ਉਨੀ ਵੀ ਥੋੜ੍ਹੀ ਹੈ। ਤੇ ਬਾਕੀ ਸਾਰਿਆਂ ਨੂੰ ਖੁਸ਼ੀ ਹੈ, ਜਿੰਨੇ ਵੀ ਇੱਥੇ ਲੋਕ ਆ ਰਹੇ ਹੈ, ਆ ਕੇ ਵਿਚਾਰੇ ਆਪਦੀ ਖੁਸ਼ੀ ਜਿਹੜੀ ਜ਼ਾਹਿਰ ਕਰਦੇ ਆ। ਬਾਕੀ ਮੇਨ ਗੱਲ ਤਾਂ ਇਹ ਹੈ ਵੀ ਇੱਥੇ ਬੜੇ ਲੋਕ ਹੋਰ ਬਥੇਰੇ ਗਾਉਂਦੇ ਆ ਹਨਾ, ਐਵੇਂ 20-20 ਬਾਊਂਸਰ ਚੱਕੀ ਫਿਰਦੇ ਆ ਨਾਲ। ਮੇਨ ਗੱਲ ਤਾਂ ਇਹ ਵੀ ਬਾਈ ਡਰਦਾ ਨਹੀਂ ਸੀ। ਬਸ ਜਿਹੜਾ ਬੰਦਾ ਡਰ ਗਿਆ ਯਾਰ, ਉਹ ਕੀ ਬੰਦਾ ਹੈ? ਇਹਦੀ ਮੇਨ ਗੱਲ ਤਾਂ ਇਹੀ ਸੀ ਵੀ ਭਾਵੇਂ ਕੋਈ ਕੁਛ ਹੀ ਚੱਪਲਾਂ 'ਚ ਤੁਰਿਆ ਆਉਂਦਾ, ਉਹਦੇ ਨਾਲ ਉਹਦੀ ਫੋਟੋ ਖਿਚਾ ਲੈਂਦਾ ਸੀ। ਬੰਦੇ ਦੀ ਚੰਗਿਆਈ ਨਾਲ ਇੱਥੇ ਰਹਿ ਜਾਂਦੀ ਹੈ, ਹੋਰ ਕੁਛ ਨਹੀਂ। ਬਾਕੀ ਤੁਹਾਨੂੰ ਸਾਰ ਬਾਹਲੀਆਂ ਗੱਲਾਂ ਸਮਝਾਉਣ ਦਾ ਹਨਾ, ਬਹੁਤ ਵਧੀਆ ਬਾਈ, ਜਿੰਨਾ ਵੀ ਕਹਿ ਦੇ ਤੇ ਓਨੇ ਆਪਾਂ ਥੋੜ੍ਹਾ ਹੈ ਬਸ। ਉਹ ਕੁਝ ਲੋਕ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦੇ ਐ ਕਿ ਉਹਨਾਂ ਤੋਂ ਬਾਅਦ ਮਾਵਾਂ ਨੇ ਸੂਰਮੇ ਜੰਮਣੇ ਬੰਦ ਕਰ ਦਿੱਤੇ, ਪਰ ਹੁਣ ਇਹ ਸੂਰਮਾ ਇਸ ਧਰਤੀ ਤੇ ਦੁਬਾਰੇ ਆ ਚੁੱਕਿਆ ਹੈ। ਅੱਜ ਤੋਂ ਬਾਅਦ ਭੁਚਾਲ ਦਾ ਦੂਜਾ ਨਾਂ ਹੋਊਗਾ ਸਿੱਧੂ ਮੂਸੇਵਾਲਾ।